ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਏਕਤਾ ਬੂਟੀਕ ਤੇ। ਅੱਜ ਤੁਹਾਡੇ ਲਈ ਹੋਰ ਨਵੇਂ ਡਿਜ਼ਾਈਨਾਂ ਵਾਲੇ ਸੂਟ ਲੈ ਕੇ ਆਏ ਆ। ਆਓ ਦੇਖਦੇ ਆ। ਆਹ ਸਭ ਤੋਂ ਪਹਿਲਾਂ ਸਾਡਾ ਹੈਗਾ ਆ ਰਾਜਾ ਰਾਣੀ ਵਾਲਾ ਸੂਟ, ਪਿਓਰ ਤੇ ਆ ਤੇ ਅਸੀਂ ਇੱਦਾਂ ਤਿਆਰ ਕੀਤਾ ਹੈ ਮੋਤੀ ਲੈਸ ਨਾਲ ਬਾਹਾਂ ਤੇ ਤੇ ਘੇਰੇ ਤੇ। ਮੋਤੀ ਲੈਸ ਸਾਈਡ ਤੇ ਅਸੀਂ ਪਾਈਪਿੰਗ ਦਿੱਤੀ ਆ ਤੇ ਇਹਦੇ ਨਾਲ ਅਸੀਂ ਸਲਵਾਰ ਰੈਡੀ ਕੀਤੀ ਆ। ਠੀਕ ਹੈ ਜੀ। ਇਸ ਤੋਂ ਅਗਲਾ ਸਾਡਾ ਹੈਗਾ ਆ, ਇਹ ਸਿੰਪਲ ਜੀਨ ਦੇ ਨਾਲ ਤੁਸੀਂ ਵੇਅਰ ਕਰ ਸਕਦੇ ਆ। ਇਹ ਸਿੰਪਲ ਨੈਕ ਬਣਾਇਆ ਕੱਟ ਲਗਾ ਕੇ ਇਦਾਂ ਤੇ ਬਾਹਾਂ ਤੇ ਵੀ ਕੱਟ ਲਗਾਇਆ ਹੋਇਆ ਆ ਸਿੰਪਲ। ਇਹ ਸਾਡਾ ਸਿੰਪਲ ਜਿਹਾ ਕੁੜਤਾ ਆ। ਇਹ ਆਪਾਂ ਜੀਨ ਦੇ ਨਾਲ, ਵੈਸੇ ਲੈਗੀ ਨਾਲ ਵੇਅਰ ਕਰ ਸਕਦੇ ਆ। ਇਸ ਤੋਂ ਬਾਅਦ ਆਪਣਾ ਹੈਗਾ ਆ, ਇਹ ਵੀ ਕੁੜਤਾ ਹੀ ਆ। ਠੀਕ ਹੈ ਜੀ। ਇਹ ਅਸੀਂ ਨੈਕ ਇਦਾਂ ਬਣਾਇਆ ਆ ਡਿਜ਼ਾਈਨ ਕਰਕੇ, ਲੈਸ ਨਾਲ ਕੀਤਾ ਆ। ਸੈਂਟਰ 'ਚ ਅਸੀਂ ਮੋਤੀ ਲਾ ਕੇ ਡਿਜ਼ਾਈਨ ਕੀਤਾ ਆ। ਬਾਹਾਂ ਤੇ ਵੀ ਅਸੀਂ ਥੋੜੀਆਂ ਲੂਜ਼ ਰੱਖੀਆਂ ਬਾਹਾਂ ਤੇ ਲੈਸ ਦਿੱਤੀ ਹੋਈ ਆ। ਠੀਕ ਹੈ ਜੀ। ਘੇਰਾ ਇਹਦਾ ਸਿੰਪਲ ਹੀ ਆ। ਇਹ ਵੀ ਕੁੜਤਾ ਲੈਗੀ ਨਾਲ ਰੈਡੀ ਕੀਤਾ ਆ। ਇਸ ਤੋਂ ਬਾਅਦ ਇਹ ਵੀ ਅਸੀਂ ਕੁੜਤਾ ਹੀ ਆ ਇਕੱਲਾ ਜੀਨ ਦੇ ਨਾਲ ਵੇਅਰ ਕਰਨ ਲਈ ਕੀਤਾ ਆ। ਇੱਥੇ ਅਸੀਂ ਨੈਕ ਡਿਜ਼ਾਈਨ ਕੀਤਾ, ਪੋਟਲੀ ਬਟਨ ਲਗਾ ਕੇ ਸਿੰਪਲ ਰੈਡੀ ਕੀਤਾ ਆ। ਠੀਕ ਹੈ ਜੀ। ਬੈਕ ਵੀ ਇਹਦਾ ਸਿੰਪਲ ਆ ਤੇ ਫਰੰਟ ਤੇ ਅਸੀਂ ਪੋਟਲੀ ਬਟਨ ਲਗਾ ਕੇ ਡਿਜ਼ਾਈਨ ਕੀਤਾ ਆ। ਇਸ ਤੋਂ ਅਗਲਾ ਆਪਣਾ ਹੈਗਾ ਆ, ਇਹ ਵੀ ਕੁੜਤਾ ਹੀ ਆ। ਠੀਕ ਹੈ ਜੀ। ਇਹ ਵੀ ਜੀਨ ਨਾਲ ਹੀ ਵੇਅਰ ਜਾਂ ਲੈਗੀ ਨਾਲ ਵੇਅਰ ਕਰ ਸਕਦੇ ਆ। ਇਹ ਅਸੀਂ ਬਾਹਾਂ ਤੇ ਐਦਾਂ ਲੈਸ ਦਿੱਤੀ ਹੋਈ ਆ, ਨੀਚੇ ਛੱਡ ਕੇ ਉੱਪਰ ਅਸੀਂ ਲੈਸ ਨਾਲ ਵਧੀਆ ਲੈਸ ਦਿੱਤੀ ਆ ਡਿਜ਼ਾਈਨਿੰਗ ਤੇ ਨੈਕ ਤੇ ਵੀ ਅਸੀਂ ਐਦਾਂ ਹੀ ਕੀਤਾ ਆ, ਸਵੀਟ ਹਾਰਟ ਨੈਕ ਰੱਖ ਕੇ। ਬੈਕ ਇਹਦਾ ਸਿੰਪਲ ਹੀ ਆ, ਫਰੰਟ ਤੇ ਹੀ ਆ ਬਸ। ਘੇਰਾ ਵੀ ਇਹਦਾ ਸਿੰਪਲ ਰਾਉਂਡ ਕੀਤਾ ਹੋਇਆ ਆ, ਸਿਰਫ ਗਲੇ ਤੇ ਬਾਹਾਂ ਤੇ ਲੈਸ ਦਿੱਤੀ ਆ। ਇਸ ਤੋਂ ਅਗਲਾ ਇਹ ਅਸੀਂ ਨੈਕ ਡਿਜ਼ਾਈਨ, ਸਭ ਤੋਂ ਪਹਿਲਾਂ ਨੈਕ ਡਿਜ਼ਾਈਨ ਦਿਖਾਓ। ਠੀਕ ਆ ਜੀ। ਇਹ ਸਾਡਾ ਬਾਟਮ ਚੋਂ ਬਚਿਆ ਸੀਗਾ ਫੈਬਰਿਕ, ਉਹਦਾ ਡਿਜ਼ਾਈਨ ਕੀਤਾ ਹੈ, ਨਾਲ ਅਸੀਂ ਲੈਸ ਅਟੈਚ ਕੀਤੀ ਆ। ਇੱਥੋਂ ਕੱਟ ਦੇ ਕੇ ਅਸੀਂ ਮੋਤੀ ਨਾਲ ਡਿਜ਼ਾਈਨਿੰਗ ਕੀਤਾ ਆ। ਇਹਦੀਆਂ ਬਾਹਾਂ ਵੀ ਬਹੁਤ ਸੋਹਣੀਆਂ ਬਣੀਆਂ ਆ। ਬਾਹਾਂ ਦੀਆਂ ਅਸੀਂ ਕੱਟ ਵਰਕ ਪਾ ਕੇ ਸੈਂਟਰ 'ਚ ਬਾਟਮ ਦਾ ਪਾ ਕੇ ਕੱਪੜਾ ਤੇ ਕੱਟ ਦਿੱਤਾ ਹੋਇਆ ਤੇ ਮੋਤੀ ਲਗਾਏ ਹੋਏ ਆ। ਠੀਕ ਹੈ ਜੀ। ਘੇਰੇ ਤੇ ਅਸੀਂ ਲੈਸ ਨਾਲ ਫਿਨਿਸ਼ਿੰਗ ਦਿੱਤੀ ਆ ਚਾਕਾਂ ਤੇ। ਠੀਕ ਹੈ ਜੀ। ਇਸ ਤਰ੍ਹਾਂ ਤੇ ਇਹਦੇ ਨਾਲ ਅਸੀਂ ਕੀਤਾ ਹੋਇਆ ਆ ਪਜਾਮਾ ਰੈਡੀ ਕੀਤਾ ਆ। ਪਜਾਮੇ ਤੇ ਵੀ ਅਸੀਂ ਸੇਮ ਜਿੱਦਾਂ ਬਾਹਾਂ ਤੇ ਡਿਜ਼ਾਈਨਿੰਗ ਕੀਤੀ ਆ, ਉਦਾਂ ਹੀ ਅਸੀਂ ਬਾਟਮ ਤੇ ਕੀਤੀ, ਟਰਾਊਜ਼ਰ ਤੇ ਕੀਤੀ ਆ, ਸੇਮ ਉਦਾਂ ਹੀ ਡਿਜ਼ਾਈਨ ਆ। ਇਹ ਅਸੀਂ ਸ਼ਰਟ ਦਾ ਫੈਬਰਿਕ ਅਟੈਚ ਕੀਤਾ ਆ ਨਾਲ, ਸੇਮ ਬਾਹਾਂ ਵਾਲਾ ਹੀ ਇੱਥੇ ਡਿਜ਼ਾਈਨ ਕੀਤਾ ਆ। ਇਸ ਤੋਂ ਅਗਲਾ ਹੈਗਾ ਆ, ਇਹਦਾ ਅਸੀਂ ਨੈਕ ਡਿਜ਼ਾਈਨ ਇਦਾਂ ਕੀਤਾ ਹੋਇਆ ਆ, ਲੈਸ ਨੂੰ ਦਿੱਤਾ ਆ ਵਿੱਚ ਇਹਦੇ, ਸੈਂਟਰ ਵਿੱਚ ਇਹਦੇ ਸੀਗਾ ਵਰਕ ਦੇ ਵਿੱਚ ਸੀਗਾ ਰੈੱਡ ਕਲਰ, ਉਹੀ ਅਸੀਂ ਇੱਥੇ ਦਿੱਤਾ ਹੋਇਆ ਆ। ਐਦਾਂ ਹੀ ਸੇਮ ਬਾਹਾਂ ਤੇ ਡਿਜ਼ਾਈਨ ਕੀਤਾ ਆ ਤੇ ਮੈਂ ਪਾਇਆ ਵੀ ਸੀ, ਮੇਰਾ ਹੀ ਸੂਟ ਆ ਤੇ ਬਹੁਤ ਵਧੀਆ ਲੱਗਿਆ ਮੈਨੂੰ ਵੀ। ਵਧੀਆ ਵਧੀਆ ਸਾਰਿਆਂ ਨੇ ਕਿਹਾ ਵੀ ਵਧੀਆ ਲੱਗਦਾ ਪਿਆ ਆ। ਨਾਲ ਇਹਦੇ ਅਸੀਂ ਸਲਵਾਰ ਹੀ ਰੈਡੀ ਕੀਤੀ ਆ, ਇੱਥੇ ਵੀ ਵਰਕ ਸੀਗਾ ਇਦਾਂ। ਠੀਕ ਹੈ ਜੀ, ਇਹ ਸਿੰਪਲ ਮੈਂ ਸਲਵਾਰ ਕੀਤੀ ਹੋਈ ਹੈ ਰੈਡੀ ਇਹਦੇ ਨਾਲ। ਇਸ ਤੋਂ ਅਗਲਾ ਹੈਗਾ ਆ, ਇਹਦੇ ਨਾਲ ਪਜਾਮਾ ਬਣਾਇਆ, ਵੀ ਨੈਕ ਦਿੱਤਾ ਆ ਤੇ ਲੈਸ ਦਿੱਤੀ ਆ ਥੋੜੀ ਜਿਹੀ ਸਪੇਸ ਦੇ ਕੇ। ਇਹਦੇ ਨਾਲ ਹੀ ਇਹਦੀ ਗੈਟਅਪ ਬਹੁਤ ਸੋਹਣੀ ਆਉਂਦੀ ਪਈ ਆ। ਬੈਕ ਇਹਦਾ ਸਿੰਪਲ ਹੀ ਆ, ਸਿਰਫ ਫਰੰਟ ਤੇ ਅਸੀਂ ਲੈਸ ਦਿੱਤੀ ਆ ਤੇ ਬਾਹਾਂ ਤੇ ਅਸੀਂ ਐਦਾਂ ਦਿੱਤੀ ਆ, ਜਿਵੇਂ ਗਲੇ ਤੇ ਦਿੱਤੀ ਉਦਾਂ ਹੀ ਬਾਹਾਂ ਤੇ ਅਸੀਂ ਥੋੜੇ ਸਪੇਸ ਦੇ ਕੇ। ਇਹ ਏਦਾਂ ਹੀ ਬਹੁਤ ਪਿਆਰਾ ਲੱਗਦਾ ਆ ਬਣਿਆ ਹੋਇਆ ਤੇ ਗੋਲ ਘੇਰਾ ਆ ਇਹਦੇ ਨਾਲ। ਤੇ ਨਾਲ ਇਹਦੇ ਟਰਾਊਜ਼ਰ ਆ। ਇਹ ਸੀਗਾ ਸ਼ਰਟ ਤੇ ਸੀਗਾ ਫਰੰਟ ਘੇਰੇ ਤੇ ਕਢਾਈ, ਬਟ ਕਸਟਮਰ ਨੇ ਸਾਨੂੰ ਕਿਹਾ ਕਿ ਮੈਨੂੰ ਘੇਰੇ ਤੇ ਨਹੀਂ ਚਾਹੀਦੀ। ਅਸੀਂ ਕੱਟ ਕੇ ਇਹਨੂੰ ਪਲਾਜ਼ੋ ਦੇ ਉੱਤੇ ਦੇ ਦਿੱਤੀ ਆ। ਫਰੰਟ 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 ਤੇ, ਬੈਕ ਸਿੰਪਲ ਆ ਇਹਦਾ। ਫਰੰਟ ਫਰੰਟ ਤੇ ਦੋਨਾਂ ਤੇ ਲੈਸ ਕਢਾਈ ਅਸੀਂ ਇੱਥੇ ਦੇ ਦਿੱਤੀ ਹੈ ਪਲਾਜ਼ੋ ਤੇ ਨਾਲ ਇਹਦੇ ਇਦਾਂ। ਤੇ ਇਸ ਤੋਂ ਬਾਅਦ ਹੈਗਾ ਆ, ਇਹਦਾ ਵੀ ਨੈਕ ਬਹੁਤ ਪਿਆਰਾ ਬਣਿਆ ਆ, ਬਹੁਤ ਸੋਹਣਾ, ਮੈਨੂੰ ਆਪ ਨੂੰ ਬਹੁਤ ਪਸੰਦ ਆਇਆ। ਇਦਾਂ ਡਿਜ਼ਾਈਨ ਕੀਤਾ ਤੇ ਮੋਤੀ ਵਿੱਚ ਲਗਾ ਦਿੱਤੇ ਅਸੀਂ। ਠੀਕ ਹੈ ਜੀ। ਤੇ ਬਾਹਾਂ ਅਸੀਂ ਇਦਾਂ ਰੈਡੀ ਕੀਤੀਆਂ ਆ ਪਜਾਮੇ ਦਾ ਕੱਪੜਾ ਲੈ ਕੇ। ਇਹਦੇ ਨਾਲ ਵੀ ਪਜਾਮਾ ਰੈਡੀ ਕੀਤਾ ਆ, ਪਜਾਮੇ ਦਾ ਕੱਪੜਾ ਲੈ ਕੇ ਮੋਤੀ ਲਗਾ ਦਿੱਤੇ ਆ। ਘੇਰਾ ਇਹਦਾ ਸਿੰਪਲ ਹੀ ਆ। ਠੀਕ ਹੈ ਜੀ। ਨੈਕ ਡਿਜ਼ਾਈਨ ਆ ਇਹਦਾ ਕੱਲਾ ਤੇ ਸਿੰਪਲ ਹੀ ਇਦਾਂ ਬਹੁਤ ਸੋਹਣੇ ਲੱਗਦੇ ਕਾਟਨ ਦੇ ਸੂਟ ਜਿਹੜੇ ਪ੍ਰਿੰਟ ਹੁੰਦੇ ਆ। ਤੇ ਬਾਟਮ ਤੇ ਅਸੀਂ ਐਦਾਂ ਕੀਤਾ ਹੋਇਆ ਆ, ਜੈਂਪਰ ਦਾ ਫੈਬਰਿਕ ਲੈ ਕੇ ਨੀਚੇ ਤੇ ਬਟਨ ਦਿੱਤਾ ਆ ਤੇ ਇਹਨੂੰ ਕਟਾਂ ਦੀ ਰਾਉਂਡ ਸ਼ੇਪ ਦਿੱਤੀ ਆ, ਕੱਟ ਪਾ ਕੇ ਰਾਉਂਡ ਸ਼ੇਪ ਦਿੱਤੀ ਹੋਈ ਆ। ਇਹ ਐਦਾਂ ਪਾਇਆ ਬਹੁਤ ਸੋਹਣਾ ਲੱਗਦਾ ਹੈ ਵੇਅਰ ਕੀਤਾ ਹੋਇਆ। ਠੀਕ ਹੈ ਜੀ। ਇਹ ਸੀਗੇ ਸਾਡੇ ਕੁਝ ਸੂਟ ਤੇ ਜੇ ਤੁਹਾਨੂੰ ਵਧੀਆ ਲੱਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਤੁਹਾਡਾ, thank you.